ਲੱਗੀ ਸੀ ਉਹ ਨਾ ਵੀ ਪਰਮਾਤਮਾ ਦੀ ਕਿਰਪਾ ਨਾਲ ਬੁਝਣ ਬੁਝ ਗਈ, ਪਰ ਅੱਗ ਭੈੜੀ ਬਹੁਤ ਲੱਗੀ ਸੀ। ਇਸ ਵਾਰ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੁੰਦਾ ਨਾ ਜ਼ਿਮੀਂਦਾਰ ਦਾ, ਇੱਥੇ ਆ ਕੇ ਹੁੰਦਾ, ਜਦੋਂ ਪੱਕੀ ਫਸਲ ਆ ਕੇ। ਵਾਹਿਗੁਰੂ ਦੀ ਕਿਰਪਾ ਨਾਲ ਨਾ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਹੜੀ ਅੱਗ ਲੱਗੀ ਸੀਗੀ, ਉਹ ਜ਼ਿਮੀਂਦਾਰ ਭਰਾਵਾਂ ਨੇ ਸਾਰਿਆਂ ਨੇ ਮਿਲ ਕੇ ਹੰਭਲਾ ਮਾਰਿਆ, ਕਿਉਂਕਿ ਜਦੋਂ ਮਾਰ ਪੈਂਦੀ ਆ ਇੱਥੇ ਆ ਕੇ ਪੈਂਦੀ ਆ। ਕਿਉਂ ਪੈਂਦੀ ਆ? ਕਿਉਂਕਿ ਜ਼ਿਮੀਂਦਾਰ ਦੀ ਜਿਹੜੀ ਪੱਕੀ ਫਸਲ ਆ ਨਾ, ਪੱਕੀ ਫਸਲ ਇੱਥੇ ਆ ਕੇ ਮਾਰਾਂ ਪੈਂਦੀਆਂ। ਜਦੋਂ ਪੱਕੀ ਫਸਲ ਤੇ ਰੱਬ ਮਿਹਰਬਾਨ ਦਾ ਇੱਕ ਜਿਹੜੀ ਬਿਜਲੀ ਵਾਲਾ ਸਪਾਰਕ ਆ ਨਾ, ਉਹ ਖੰਭੇ ਤੋਂ ਸਪਾਰਕ ਮਾਰਿਆ ਸੀਗਾ, ਉੱਥੋਂ ਅੱਗ ਲੱਗੀ ਹੋਈ ਸੀਗੀ। ਸਾਰੇ ਜ਼ਿਮੀਂਦਾਰ ਭਰਾਵਾਂ ਦੇ ਸੱਚੇ ਪਾਤਸ਼ਾਹ ਕਰਕੇ ਨਾ ਠੀਕ ਸੁੱਖ ਸ਼ਾਂਤੀ ਵਾਲਾ ਸਿਸਟਮ ਹੋਵੇ ਸਾਰਾ ਪਾਸੋਂ, ਬਾਬਾ ਮਿਹਰ ਕਰੇ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ ਮੈਂ ਬਲਾਕ ਦਾ ਝੁਨੀਰ ਦਾ ਪ੍ਰਧਾਨ ਆ, ਜੋ ਅੱਜ ਫਤਿਹਪੁਰ ਦੇ ਵਿੱਚ ਅਸੀਂ ਪਹੁੰਚੇ ਆ, ਜੋ ਪਿੰਡ ਕਮੇਟੀ ਦੇ ਆਗੂਆਂ ਦਾ ਫੋਨ ਗਿਆ ਸੀ, ਜੋ ਉਰੇ ਅੱਗ ਲੱਗ ਗਈ ਸੀ। ਜੋ ਬਿਜਲੀ ਵਾਲੀਆਂ ਤਾਰਾਂ ਨੇ ਬਹੁਤ ਹੀ ਨੀਵੀਆਂ ਨੇ, ਜਮਾਂ ਨਾਲ ਲੱਗੀਆਂ ਪਈਆਂ ਨੇ। ਉਹ ਬਿਜਲੀ ਵਾਲੀਆਂ ਤਾਰਾਂ ਟੁੱਟਣ ਕਾਰਨ ਪਹਿਲਾਂ ਵੀ ਤਿੰਨ ਵਾਰ ਇਹ ਤਾਰ ਟੁੱਟ ਚੁੱਕੀ ਹੈ। ਬਿਜਲੀ ਮਹਿਕਮੇ ਦੇ ਧਿਆਨ 'ਚ ਖੇਤਾਂ ਵਾਲਿਆਂ ਨੇ ਲਿਆਂਦੀ ਹੋਈ ਹੈ, ਪਰ ਮਹਿਕਮੇ ਨੇ ਕੋਈ ਤਾਰ ਨਹੀਂ ਕਸੀ, ਕੋਈ ਸਿਸਟਮ ਨਹੀਂ ਕੀਤਾ। ਜੋ ਅੱਜ ਅੱਗ ਲੱਗੀ ਆ, ਇਹ ਬਿਜਲੀ ਵਾਲਿਆਂ ਦੀ ਜ਼ਿੰਮੇਵਾਰੀ ਆ ਔਰ ਇਹ ਉਹਨਾਂ ਦੀ ਅਣਗਹਿਲੀ ਦੇ ਕਾਰਨ ਅੱਗ ਲੱਗੀ ਆ। ਢਾਈ ਤਿੰਨ ਏਕੜ ਤਿੰਨ ਏਕੜ ਮੱਚ ਗਏ। ਬੂਟਾ ਸਿੰਘ ਕਿਸਾਨ ਆ, ਜੀਤ ਸਿੰਘ ਕਿਸਾਨ ਹੈ, ਜੋ ਇਹਨਾਂ ਦੀ ਠੇਕੇ ਤੇ ਇਹਨਾਂ ਨੇ ਇਹ ਵਾਹਣ ਲਿਆ ਅੱਸੀ ਸੱਤਰ ਅੱਸੀ ਹਜ਼ਾਰ ਨੂੰ, ਨੱਬੇ ਹਜ਼ਾਰ ਨੂੰ, ਜੋ ਇਹਨਾਂ ਦਾ ਜਮਾ ਕੰਮ ਖਤਮ ਹੋ ਗਿਆ। ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਮਾਨਸਾ ਡੀਸੀ ਤੋਂ ਕਿ ਇਹਨਾਂ ਦੀ ਗਰਦੌਰੀ ਕੀਤੀ ਜਾਵੇ, ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ। ਪਰ ਅਫਸੋਸ ਦੀ ਗੱਲ ਇਹ ਹੈ, ਜੋ ਮੌਕੇ ਦੀ ਤਹਿਸੀਲਦਾਰ ਮੈਡਮ ਹੈ, ਉਹਨੂੰ ਮੈਂ ਚਾਰ ਵਾਰੀ ਫੋਨ ਕਰ ਚੁੱਕਿਆ, ਉਹਨੇ ਫੋਨ ਨਹੀਂ ਚੱਕਿਆ, ਕਿਉਂਕਿ ਗਜ਼ਟਿਡ ਅਫਸਰ ਹੈ, ਉਹਨੇ ਡਿਊਟੀ ਲਾਉਣੀ ਹੁੰਦੀ ਹੈ ਅੱਗੇ ਪਟਵਾਰੀਆਂ ਦੀ ਵਗੈਰਾ ਆ ਕੇ ਮੌਕਾ ਦੇਖਣ ਦੀ। ਕੋਈ ਉਰੇ ਹਜੇ ਤੱਕ ਆਪਣਾ ਪਟਵਾਰੀ ਜਾਂ ਤਹਿਸੀਲਦਾਰ ਜਾਂ ਐਸਡੀਐਮ ਕੋਈ ਨਹੀਂ ਉਰੇ ਪਹੁੰਚਿਆ। ਅੱਗ ਦਾ ਪਤਾ ਵੀ ਅੱਗ ਲੱਗ ਗਈ। ਫਾਇਰ ਬ੍ਰਿਗੇਡ ਮਸ਼ੀਨ ਨੂੰ ਅਸੀਂ ਫੋਨ ਉਹਨੂੰ ਫੋਨ ਕੀਤਾ ਸੀ। ਜੋ ਲੋਕਾਂ ਨੇ ਅੱਗ ਪਹਿਲਾਂ ਬੁਝਾ ਲਈ ਸੀ, ਉਹ ਬਾਅਦ ਚ ਆਈ ਹੈ। ਜੋ ਲੋਕਾਂ ਨੇ ਉਰੇ ਆਪ ਆ ਕੇ ਕਾਬੂ ਪਾਇਆ, ਵਾਹਣ ਵਾਹਿਆ ਹੈਗਾ, ਪਾਣੀ ਨਾਲ ਅੱਗ ਬੁਝਾਈ ਹੈ। ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕਿ ਜਿਹੜੀਆਂ ਅੱਗ ਬੁਝਾਉਣ ਵਾਲੀਆਂ ਫਾਇਰ ਬ੍ਰਿਗੇਡ ਮਸ਼ੀਨਾਂ ਨੇ, ਇਹ ਬਲਾਕਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਖੜਾਈਆਂ ਜਾਣ, ਕਿਉਂਕਿ ਜੋ ਦੋ ਤਿੰਨ ਹੋਣਗੀਆਂ ਤੇ ਲਵੇ ਲਾਉਣੇ ਕੋਈ ਦੁਰਘਟਨਾ ਵਾਪਰ ਗਈ ਤਾਂ ਨਾਲ ਦੀ ਨਾਲ ਇਹ ਕਵਰ ਹੋ ਜਾਊਗਾ। ਤੇ ਹੁਣ ਉੱਚ ਅਧਿਕਾਰੀਆਂ ਦੀ ਅਸੀਂ ਮੰਗ ਕਰਦੇ ਹਾਂ ਕਿ ਖੇਤਾਂ ਦੇ ਵਿੱਚ ਆ ਕੇ ਕਿਸਾਨਾਂ ਦਾ ਜਾਇਜ਼ਾ ਲਿਆ ਜਾਵੇ, ਗਰਦੌਰੀ ਕੀਤੀ ਜਾਵੇ, ਇਹਨਾਂ ਨੂੰ ਘੱਟੋ ਘੱਟ ਪੰਜਾਹ ਹਜ਼ਾਰ ਏਕੜ ਦਾ ਮੁਆਵਜ਼ਾ ਦਿੱਤਾ ਜਾਵੇ। ਅਸੀਂ ਇਹ ਜਥੇਬੰਦੀ ਉਗਰਾਹਾਂ ਵੱਲੋਂ ਮੰਗ ਕਰਦੇ ਹਾਂ ਤੇ ਜੋ ਤਾਰਾਂ ਨੇ ਇਹ ਕਸੀਆਂ ਜਾਣ।
ਧੰਨਵਾਦ ਜੀ।